ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੀਤੇ 3 ਦਿਨ ਪਹਿਲਾਂ ਜਿਹੜਾ ਆ ਦੋ ਨੌਜਵਾਨ ਇੱਕ ਡਰੇਨ ਦੇ ਵਿੱਚ ਰੁੜ ਗਏ ਸਨ। ਇੱਕ ਟੁੱਟੀ ਪੁਲੀ ਦੇ ਵਿੱਚ ਜਦੋਂ ਆਪਣੀ ਇਹ ਲਗਜ਼ਰੀ ਕਾਰ ਕੱਢ ਰਹੇ ਸੀਗੇ ਤਾਂ ਉਸ ਵੇਲੇ ਇਹ ਉਸ ਟੁੱਟੀ ਪੁਲੀ ਦੇ ਵਿੱਚੋਂ ਜੋ ਪਾਣੀ ਲੰਘ ਰਿਹਾ ਹੁੰਦਾ, ਤੇਜ਼ ਵਹਾਅ ਸੀਗਾ ਪਾਣੀ ਦਾ, ਉਸ ਪਾਣੀ ਵਿੱਚ ਇਹਨਾਂ ਦੀ ਕਾਰ ਰੁੜ ਜਾਂਦੀ, ਜਿਸ ਦੇ ਬਾਅਦ ਦੋਵੇਂ ਨੌਜਵਾਨ ਸੇਮ ਵਾਲੇ ਨਾਲੇ 'ਚ ਜਾ ਫਸਦੇ ਆ ਤੇ ਇੱਕ ਜਣੇ ਨੂੰ ਹਾਲਾਂਕਿ ਕੱਢ ਲਿਆ ਜਾਂਦਾ, ਪਰ ਇੱਕ ਨੌਜਵਾਨ ਦੀ ਅੱਜ 3 ਦਿਨਾਂ ਦੇ ਬਾਅਦ ਲਾਸ਼ ਮਿਲੀ ਹੈ। ਤਸਵੀਰਾਂ ਦੇਖ ਪਾ ਰਹੇ ਹੋ ਤੁਸੀਂ, ਕਿੰਨਾ ਸੋਹਣਾ ਸੁਨੱਖਾ ਮੁੰਡਾ ਹੈ, ਪਰ ਇਸ ਦੀ ਜਿਹੜੀ ਹੈ ਇਸ ਤਰੀਕੇ ਦੇ ਨਾਲ ਜਾਨ ਚਲੇ ਗਈ ਹੈ। ਉਮਰ ਵੀ ਤਕਰੀਬਨ 20-22 ਸਾਲ ਦੇ ਨਜ਼ਦੀਕ ਲੱਗਦੀ ਹੈ, ਜਿਸ ਦੇ ਨਾਲ ਇਹ ਘਟਨਾ ਵਾਪਰੀ ਹੈ। ਦੇਖ ਪਾ ਰਹੇ ਹੋ ਤੁਸੀਂ ਕਿ 3 ਦਿਨ ਪਹਿਲਾਂ ਕਿਸ ਤਰੀਕੇ ਨਾਲ ਇਹ ਸਾਰੀ ਗੱਡੀ ਨੂੰ ਰੈਸਕਿਊ ਕਰਕੇ ਬਾਹਰ ਕੱਢਿਆ ਗਿਆ ਸੀਗਾ। ਉਸ ਮੁੰਡੇ ਨੂੰ ਜੋ ਇਸ ਦਾ ਨਾਲ ਦਾ ਦੋਸਤ ਸੀ, ਉਸ ਨੂੰ ਵੀ ਬਾਹਰ ਕੱਢ ਲਿਆ ਗਿਆ ਸੀਗਾ, ਪਰ ਇਸ ਨੌਜਵਾਨ ਦੀ ਜਾਨ ਚਲੇ ਗਈ ਹੈ। ਤਾਂ ਮੋਗਾ ਲਾਗੇ ਬੁੱਗੀਪੁਰਾ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਸੀ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਹੁਣ ਇਸ ਮੁੰਡੇ ਦੀ ਮ੍ਰਿਤਕ ਦੇਹ ਮਿਲੀ ਆ। ਹਾਲਾਂਕਿ ਮ੍ਰਿਤਕ ਦੇਹ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦੇ, ਕਿਉਂਕਿ ਕੀੜਿਆਂ ਨੇ ਖਾਧੀਆਂ ਹੋਈਆਂ ਲਾਸ਼ ਜਿਹੜੀ ਹੈ, ਕੀੜਿਆਂ ਨੇ ਇਸ ਦੀ ਲਾਸ਼ ਨੂੰ ਬੁਰੇ ਤਰੀਕੇ ਦੇ ਨਾਲ ਖਾ ਲਿਆ ਸੀਗਾ। ਤਾਂ ਬਹੁਤ ਮੰਦਭਾਗੀ ਜਿਹੜੀ ਹੈ ਇਹ ਘਟਨਾ ਵਾਪਰੀ ਹੈ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਮਾਪਿਆਂ ਦਾ ਇਹ ਨੌਜਵਾਨ ਜਿਸ ਦੀ ਮੌਤ ਹੋ ਗਈ ਹੈ। ਹਾਲਾਂਕਿ ਪਿੰਡ ਵਾਲਿਆਂ ਨੇ ਇਹਨਾਂ ਨੂੰ ਰੋਕਿਆ ਵੀ ਸੀ ਕਿ ਉਧਰਲੇ ਪਾਸੇ ਪੁਲੀ ਟੁੱਟੀ ਹੋਈ ਹੈ, ਤੁਸੀਂ ਗੱਡੀ ਉਧਰਲੇ ਪਾਸੇ ਨਾ ਕੱਢੋ, ਪਰ ਇਹ ਦੱਸਿਆ ਜਾ ਰਿਹਾ ਕਿ ਨੌਜਵਾਨ ਜੀਰੇ ਤੋਂ ਲੁਧਿਆਣੇ ਨੂੰ ਜਾ ਰਹੇ ਸਨ, ਪਰ ਰਸਤੇ ਵਿੱਚ ਮੋਗੇ ਦੇ ਵਿੱਚ ਇਹਨਾਂ ਨੇ ਜਦੋਂ ਉਸ ਪੁਲੀ ਤੋਂ ਜੋ ਬੁੱਗੀਪੁਰਾ ਪਿੰਡ ਹੈ।